ਹੈਲੋ ਜੀ, welcome ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਵਾਹਿਗੁਰੂ ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਅੱਜ ਜਿਹੜੀ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ ਜੀ, ਇਸ ਦੇ ਵਿੱਚ ਅਸੀਂ ਤੁਹਾਡੇ ਨਾਲ ਪੈਂਤੀ ਅੱਖਰੀ ਸ਼ਬਦ ਦਾ ਜਾਪ ਸ਼ੇਅਰ ਕਰਨ ਜਾ ਰਹੇ ਹਾਂ। ਇਹ ਜਿਹੜਾ ਸ਼ਬਦ ਦਾ ਜਾਪ ਆ ਜੀ, ਇਹਦੇ ਵਿੱਚ ਬਹੁਤ ਹੀ ਜ਼ਿਆਦਾ ਪਾਵਰ ਆ। ਤੁਸੀਂ ਇਸ ਸ਼ਬਦ ਦਾ ਜਾਪ ਤੁਸੀਂ ਨਿਰੰਤਰ ਆਪਣੇ ਘਰ ਦੇ ਵਿੱਚ ਕਰ ਸਕਦੇ ਹੋ। ਇਸ ਸ਼ਬਦ ਦੇ ਜਾਪ ਦੇ ਨਾਲ ਜਿਵੇਂ ਕਿ ਤੁਹਾਨੂੰ ਐ ਲੱਗਦਾ ਜਿਵੇਂ ਕਿ ਤੁਹਾਡੇ ਬੱਚੇ ਦੀ ਜਾਂ ਤੁਹਾਡੇ ਹਸਬੈਂਡ ਦੀ ਜੌਬ ਨਹੀਂ ਲੱਗ ਰਹੀ ਹੈਗੀ, ਜਾਂ ਜੇ ਜੌਬ ਹੈਗੀ ਆ ਤਾਂ ਜੌਬ ਦੇ ਵਿੱਚ ਪ੍ਰੋਬਲਮਸ ਆ ਰਹੀਆਂ ਨੇ, ਹਨਾ, ਜਾਂ ਫਿਰ ਤੁਸੀਂ ਸਰੀਰਕ ਪੱਖੋਂ ਕਸ਼ਟ ਦੇ ਵਿੱਚ ਰਹਿੰਦੇ ਹੋ, ਜਾਂ ਤੁਹਾਨੂੰ ਐ ਲੱਗਦਾ ਜਿਵੇਂ ਕਿ ਤੁਹਾਡੇ ਘਰ ਦੇ ਵਿੱਚ ਕੋਈ, ਹਨਾ, ਤੁਹਾਨੂੰ ਐ ਲੱਗਦਾ ਵਾ ਕਿ ਸਾਡੇ ਘਰ ਦੇ ਵਿੱਚ ਬਰਕਤ ਹੀ ਨਹੀਂ ਹੈਗੀ, ਕਮਾਈ ਆਉਂਦੀ ਆ ਪਰ ਬਰਕਤ ਨਹੀਂ ਹੈਗੀ, ਜਾਂ ਕਿਸੇ ਵੀ ਭੈਣ ਭਰਾ ਦਾ ਜਿਵੇਂ ਕਿਸੇ ਵੀ ਜਿਵੇਂ ਰਿਸ਼ਤੇ ਨਹੀਂ ਕਿਸੇ ਦੇ ਸਿਰੇ ਚੜ੍ਹਦੇ ਹੈਗੇ, ਹਨਾ, ਯਾਨੀ ਹਰ ਪ੍ਰਕਾਰ ਦਾ ਕਾਰਜ, ਕੋਈ ਇੱਦਾਂ ਦਾ ਕਾਰਜ ਨਹੀਂ ਯਾਨੀ ਹੈਗਾ ਜਿਹੜਾ ਇਹ ਸ਼ਬਦ ਦੇ ਜਾਪ ਦੇ ਨਾਲ ਸੰਪੂਰਨ ਨਾ ਹੋਵੇ। ਠੀਕ ਹੈ ਜੀ। ਜੇ ਤੁਹਾਡਾ ਬੱਚਾ ਗਲਤ ਰਾਹ ਤੇ ਆ ਜਾਂ ਤੁਹਾਡੇ ਹਸਬੈਂਡ ਗਲਤ ਰਾਹ ਤੇ ਆ, ਜਿਵੇਂ ਮੈਨੂੰ ਕਈ ਵਾਰੀ ਬਹੁਤ ਇੱਦਾਂ ਕਮੈਂਟਸ ਆਉਂਦੇ ਨੇ ਕਿ ਮੇਰੇ ਹਸਬੈਂਡ ਡਰਿੰਕ ਬਹੁਤ ਕਰਦੇ ਨੇ, ਜਾਂ ਮੇਰੇ ਹਸਬੈਂਡ, ਹੁਣ ਮੈਨੂੰ ਇੱਕ ਹਜੇ ਰੀਸੈਂਟਲੀ ਮੈਨੂੰ ਕਮੈਂਟ ਆਇਆ ਸੀਗਾ ਕਿ ਮੇਰੇ ਜਿਵੇਂ ਹਸਬੈਂਡ ਦਾ, ਹਨਾ ਦੀਦੀ, ਅਫੇਅਰ ਚੱਲ ਰਿਹਾ ਕਿਤੇ ਬਾਹਰ, ਸੋ ਮੇਰੇ ਤੇ ਯਾਨੀ ਬਿਲਕੁਲ ਉਹਨਾਂ ਦਾ ਧਿਆਨ ਨਹੀਂ ਹੈਗਾ, ਤੇ ਸੋ ਜਿਹੜੇ ਮੇਰੀ ਸਹੁਰਾ ਫੈਮਿਲੀ ਆ ਉਹ ਵੀ ਬਹੁਤ ਤੰਗ ਕਰਦੀ ਆ। ਯਾਨੀ ਹਰ ਇੱਕ ਪ੍ਰਕਾਰ ਦਾ ਕਿਸੇ ਵੀ ਤਰ੍ਹਾਂ ਦੀ ਤੁਸੀਂ ਪ੍ਰੋਬਲਮ ਦੇ ਵਿੱਚੋਂ, ਠੀਕ ਹੈ ਜੀ, ਤੁਹਾਡੇ ਬੱਚੇ ਤੁਹਾਡਾ ਕਹਿਣਾ ਨਹੀਂ ਮੰਨਦੇ, ਤੁਹਾਡੇ ਘਰ ਦੇ ਵਿੱਚ ਤੁਹਾਨੂੰ ਐ ਲੱਗਦਾ ਵਾ ਕਿ ਸਾਨੂੰ ਯਾਨੀ ਨੈਗੇਟਿਵਿਟੀ ਤੁਹਾਨੂੰ ਲੱਗਦੀ ਆ ਕਿ ਸਾਨੂੰ, ਹਨਾ, ਕੋਈ ਮਾੜੀਆਂ ਰੂਹਾਂ ਤੁਹਾਨੂੰ ਤੰਗ ਕਰਦੀਆਂ ਨੇ, ਹਰ ਪ੍ਰਕਾਰ ਦਾ ਯਾਨੀ ਕੋਈ ਵੀ ਇੱਦਾਂ ਦਾ ਯਾਨੀ ਪ੍ਰੋਬਲਮ ਨਹੀਂ ਹੈਗੀ ਜਿਹੜੀ ਇਹ ਸ਼ਬਦ ਦੇ ਜਾਪ ਦੇ ਨਾਲ ਦੂਰ ਨਾ ਹੋਵੇ। ਤੁਸੀਂ ਇਹ ਜਿਹੜਾ ਪੈਂਤੀ ਅੱਖਰੀ ਜਿਹੜਾ ਸ਼ਬਦ ਦਾ ਜਾਪ ਆ ਜੀ, ਤੁਸੀਂ ਇਸ ਨੂੰ ਜਦੋਂ ਤੁਸੀਂ ਮਾਰਨਿੰਗ ਟਾਈਮ ਅੰਮ੍ਰਿਤ ਵੇਲੇ ਉੱਠ ਕੇ nitnem ਕਰਦੇ ਹੋ, ਉਹ ਟਾਈਮ ਤੁਸੀਂ ਜੀ ਇਸ ਸ਼ਬਦ ਦਾ ਜਿਹੜਾ ਜਾਪ ਆ ਤੁਸੀਂ ਉਦੋਂ ਕਰਨਾ ਜੀ। ਤੁਸੀਂ ਸਵੇਰ ਜਦੋਂ ਇਸ ਨੂੰ ਅੰਮ੍ਰਿਤ ਵੇਲੇ ਕਰਨਾ, ਜਿਸ ਦਿਨ ਤੁਸੀਂ ਆਰੰਭ ਕਰਨਾ ਉਸ ਦਿਨ ਤੁਸੀਂ ਦੇਗ ਬਣਾ ਲੈਣੀ ਆ ਜੀ। ਤੇ ਜਿਸ ਦਿਨ ਤੁਸੀਂ ਆਰੰਭ ਕਰਨਾ ਵਾ ਤੇ ਉਸ ਦਿਨ ਤੁਸੀਂ ਦੇਗ ਬਣਾ ਲਿਓ, ਤੇ ਜਿਸ ਦਿਨ ਤੁਹਾਡੀ ਸਮਾਪਤੀ ਹੋਣੀ ਆ ਤੇ ਉਸ ਦਿਨ ਤੁਸੀਂ ਦੇਗ ਬਣਾ ਲਿਓ। ਜੇ ਤੁਸੀਂ ਡੇਲੀ ਬਣਾ ਸਕਦੇ ਹੋ, ਉਹ ਤੁਹਾਡੀ ਸ਼ਰਧਾ ਤੇ ਡਿਪੈਂਡ ਆ ਜੀ। ਤੇ ਇਹ ਤੁਸੀਂ ਸ਼ਬਦ ਦਾ ਜਾਪ ਇੱਕੀ ਮਾਲਾ ਜਾਂ ਇਕਤਾਲੀ, ਇਕੱਤੀ, ਹਨਾ, ਜਾਂ ਇਕਵੰਜਾ ਮਾਲਾ, ਤੁਸੀਂ ਇੱਦਾਂ ਇਹ ਇੰਨੀਆਂ ਮਾਲਾਂ ਦਾ ਜਾਪ ਤੁਸੀਂ ਕਰਨਾ ਵਾ। ਚਾਹੇ ਇੱਕੀ ਮਾਲਾ ਕਰ ਲਓ, ਗਿਆਰਾਂ ਮਾਲਾ ਕਰ ਲਓ, ਇਕਵੰਜਾ ਕਰ ਲਓ, ਠੀਕ ਹੈ। ਇਸ ਸ਼ਬਦ ਦਾ ਜਾਪ ਇੱਕ ਸੌ ਗਿਆਰਾਂ ਦਿਨ ਤੁਸੀਂ ਕਰਨਾ ਆ। ਤੇ ਮੇਰੀ ਇੱਕ ਰਿਕੁਐਸਟ ਆ, ਇਹ ਜਿਹੜਾ ਸ਼ਬਦ ਦਾ ਜਾਪ ਆ ਇਹਦੇ ਨਾਲ ਦੋ ਸੌ ਪਰਸੈਂਟ ਗਾਰੰਟੀ ਆ ਜਦੋਂ ਤੁਸੀਂ ਬਿਨਾਂ ਨਾਗਾ ਪਾਏ ਇਸ ਸ਼ਬਦ ਦਾ ਜਾਪ ਕਰੋਗੇ ਤੇ ਤੁਹਾਡੇ ਕੰਮ ਪੰਜ ਸੌ ਪਰਸੈਂਟ ਮੈਂ ਲੈ ਰਹੀ ਹਾਂ ਗਰੰਟੀ ਆ ਕਿ ਬਣਨਗੇ ਹੀ ਬਣਨਗੇ, ਕਿਉਂਕਿ ਬਹੁਤ ਸ਼ਕਤੀਸ਼ਾਲੀ ਜਾਪ ਆ, ਤੁਸੀਂ ਨਿਰੰਤਰ ਕਰਨਾ। ਤੇ ਮੇਰੀ ਇੱਕ ਆਹ ਵੀ ਰਿਕੁਐਸਟ ਆ ਕਿ ਜਦੋਂ ਤੁਹਾਡਾ ਕੰਮ ਬਣ ਵੀ ਜਾਵੇ ਤੇ ਮੇਰੇ ਭੈਣ ਭਰਾ ਜੀ ਤੁਸੀਂ ਬਾਅਦ ਚੋਂ ਵੀ ਇਹਨੂੰ ਕੰਟੀਨਿਊ ਰੱਖ ਸਕਦੇ ਹੋ, ਕਿਉਂਕਿ ਜਦੋਂ ਇੱਕ ਆਪਾਂ ਸ਼ਬਦ ਦਾ ਜਾਪ ਡੇਲੀ ਕਰਦੇ ਹਾਂ, ਕਿਉਂਕਿ ਬਹੁਤ ਜ਼ਿਆਦਾ ਹੈ ਨਾ, ਬਹੁਤ ਵੱਡਾ ਯਾਨੀ ਸ਼ਬਦ ਦਾ ਜਾਪ ਨਹੀਂ ਆ, ਬਹੁਤ ਨੋਰਮਲ ਜਿਹਾ ਜਾਪ ਆ, ਇਹ ਤੁਹਾਨੂੰ ਕੰਠ ਹੋ ਜਾਣਾ ਫਿਰ, ਹੈ ਨਾ। ਸੋ ਤੁਸੀਂ ਜੇ ਬਾਅਦ ਚੋਂ ਵੀ ਤੁਸੀਂ ਇਹਨੂੰ ਰਿਪੀਟ ਰੱਖੋਗੇ ਤਾਂ ਬਹੁਤ ਵਧੀਆ ਵਾ ਤੁਹਾਡੇ ਲਈ। ਤੇ ਇਸ ਤੋਂ ਬਾਅਦ ਜੀ ਮੈਂ ਆ ਵੀ ਕਹਿਣਾ ਚਾਹੁੰਦੀ ਹਾਂ, ਹੁਣ ਜਿਵੇਂ ਕਈ ਮੇਰੇ ਭੈਣ ਭਰਾ ਵਾ ਜਿਨ੍ਹਾਂ ਨੂੰ ਉਚਾਰਨ ਦੇ ਟਾਈਮ ਜਿਵੇਂ ਨਵਾਂ ਜਾਪ ਆ, ਉਚਾਰਨ ਟਾਈਮ ਜੇ ਤੁਹਾਨੂੰ ਪ੍ਰੋਬਲਮ ਆਉਂਦੀ ਆ ਤੇ ਉਸ ਤੋਂ ਜੇ ਤੁਸੀਂ ਉਦੋਂ ਵੀ ਤੁਸੀਂ ਇਹਦਾ ਵੀ ਹੱਲ ਹੈਗਾ ਵਾ। ਜੇ ਤੁਹਾਨੂੰ ਉਚਾਰਨ ਵੇਲੇ ਔਖਾ ਹੁੰਦਾ, ਤੁਹਾਨੂੰ ਕਈ ਸ਼ਬਦਾਂ ਦਾ ਨਹੀਂ ਪਤਾ ਲੱਗਦਾ, ਤੇ ਮੇਰੇ ਜਿਹੜੇ ਉਹ ਭੈਣ ਭਰਾ ਵਾ ਤੁਸੀਂ YouTube ਦੀ ਹੈਲਪ ਲੈ ਸਕਦੇ ਹੋ। YouTube ਤੇ ਜਾ ਕੇ ਪੈਂਤੀ ਅੱਖਰੀ ਜਿਹੜਾ ਸ਼ਬਦ ਦਾ ਜਾਪ ਆ, ਤੁਸੀਂ ਵੀਡੀਓ ਦੇ ਨਾਲ ਲਗਾ ਕੇ ਤੁਸੀਂ ਉਚਾਰਨ ਕਰ ਸਕਦੇ ਹੋ ਤੇ ਤੁਸੀਂ ਸਿੱਖ ਸਕਦੇ ਹੋ ਇਹਦਾ ਸਹੀ ਉਚਾਰਨ ਕਰਨਾ। ਤੇ ਤੁਸੀਂ ਜਿਹੜੇ ਮੇਰੇ ਭੈਣ ਭਰਾ ਵਾ ਇਸ ਦਾ ਸਕਰੀਨਸ਼ਾਟ ਤੁਸੀਂ ਲੈ ਕੇ ਰੱਖ ਲਓ ਤੇ ਤੁਸੀਂ YouTube ਤੋਂ ਇਹਨੂੰ ਉਚਾਰਨ ਕਿਵੇਂ ਕਰਨਾ ਉਹ ਵੀ ਤੁਸੀਂ ਸਿੱਖ ਸਕਦੇ ਹੋ। ਤੇ ਇਹ ਤੁਸੀਂ ਜਿਹੜਾ ਸ਼ਬਦ ਦਾ ਜਾਪ ਆ ਜੀ ਤੁਸੀਂ ਜ਼ਰੂਰ ਕਰਿਆ ਕਰੋ। ਤੇ ਬਾਕੀ ਜੀ ਇੱਕ ਵਾਰੀ ਮੈਂ ਫਿਰ ਦੱਸ ਦਿੰਨੀ ਆ, ਜਿਹੜਾ ਇਹ ਸ਼ਬਦ ਦਾ ਜਾਪ ਆ ਬਹੁਤ ਜ਼ਿਆਦਾ ਪਾਵਰਫੁਲ ਆ। ਇਸ ਦੇ ਨਾਲ ਤੁਹਾਡੀ ਹਰ ਇੱਕ ਪ੍ਰੋਬਲਮ ਯਾਨੀ ਸੋਲਵ ਹੋ ਸਕਦੀ ਆ। ਚਾਹੇ ਜਿਵੇਂ ਕਿਸੇ ਦੀ ਜੌਬ ਦੇ ਵਿੱਚ ਪ੍ਰੋਬਲਮ ਆ, ਕਿਸੇ ਨੂੰ ਜੌਬ ਯਾਨੀ ਨਹੀਂ ਮਿਲਦੀ ਪਈ ਆ, ਜੌਬ ਹੈਗੀ ਆ ਉਹਦੇ ਵਿੱਚ ਪ੍ਰੋਬਲਮ ਆ ਰਹੀ ਆ, ਜਾਂ ਫਿਰ ਜਿਵੇਂ ਕਿਸੇ ਹਨਾ ਹਸਬੈਂਡ ਕਿਸੇ ਦੇ ਜਾਂ ਕਿਸੇ ਦੇ ਜਿਵੇਂ ਬੱਚੇ ਆ ਹਨਾ ਮਾਵਾਂ ਦੇ, ਤੇ ਉਹ ਗਲਤ ਰਾਹ ਤੇ ਤੁਰ ਪੈਂਦੇ ਨੇ ਹਨਾ, ਗਲਤ ਸੰਗਤ ਦੇ ਵਿੱਚ ਤੁਰ ਪੈਂਦੇ ਨੇ, ਉਹਨਾਂ ਲਈ ਵੀ ਇਹ ਸ਼ਬਦ ਦਾ ਜਾਪ ਹੈਗਾ ਵਾ। ਜਾਂ ਜਿਵੇਂ ਕਿਸੇ ਮੇਰੇ ਭੈਣ ਭਰਾ ਦੇ ਹਨਾ ਜੇ ਕਿਸੇ ਦੇ ਬੇਬੀ ਨਹੀਂ ਹੋ ਰਿਹਾ, ਉਹ ਵੀ ਇਹ ਸ਼ਬਦ ਦਾ ਜਾਪ ਕਰ ਸਕਦੇ ਨੇ। ਜਿਵੇਂ ਘਰ ਤੁਹਾਡੇ ਘਰ ਦੇ ਵਿੱਚ ਹਨਾ ਜਿਵੇਂ ਇਨਕਮ ਤਾਂ ਆਉਂਦੀ ਆ, ਜੋਬ ਵੀ ਹੈਗੀ ਆ, ਪੈਸੇ ਵੀ ਆਉਂਦੇ ਨੇ, ਪਰ ਬਰਕਤ ਨਹੀਂ ਹੈਗੀ ਹਨਾ, ਉਹ ਵੀ ਯਾਨੀ ਇਹ ਪਾਠ ਕਰ ਸਕਦੇ ਨੇ। ਯਾਨੀ ਹਰ ਇੱਕ ਤਰ੍ਹਾਂ ਦਾ ਤੁਸੀਂ ਕੋਈ ਵੀ ਤੁਹਾਡੀ ਲਾਈਫ 'ਚ ਪ੍ਰੋਬਲਮ ਆ, ਤੁਸੀਂ ਇਹ ਪਾਠ ਕਰ ਸਕਦੇ ਹੋ। ਜਿਵੇਂ ਤੁਹਾਨੂੰ ਅਸੀਂ ਵਿਧੀ ਨਾਲ ਦੱਸਿਆ, ਤੁਸੀਂ ਉਸ ਵਿਧੀ ਨਾਲ ਹੀ ਕਰਨਾ ਤੇ ਅੰਮ੍ਰਿਤ ਵੇਲੇ ਹੀ ਕਰਨਾ ਜੀ ਇਸ ਸ਼ਬਦ ਦਾ ਜਾਪ। ਜਦੋਂ ਤੁਸੀਂ ਪੰਜ ਬਾਣੀਆਂ ਦਾ ਪਾਠ ਕਰਦੇ ਹੋ ਨਾ, ਤੁਸੀਂ ਉਸੇ ਟਾਈਮ ਹੀ ਤੁਸੀਂ ਇਹ ਸ਼ਬਦ ਦਾ ਜਾਪ ਕਰਨਾ ਆ। ਤੇ ਉਸ ਤੋਂ ਬਾਅਦ ਜੇ ਤੁਸੀਂ ਜਿਹੜਾ ਜਲ ਵਾ ਉਹਦਾ ਵੀ ਛਿੱਟਾ ਤੁਸੀਂ ਸਾਰੇ ਘਰ 'ਚ ਦੇ ਦੇਣਾ, ਤੇ ਜਿਹੜੇ ਤੁਹਾਡੇ ਘਰ ਦੇ ਜੀ ਨੇ ਤੁਸੀਂ ਸਾਰੇ ਜਣੇ ਉਹ ਜਿਹੜਾ ਜਲ ਆ ਤੁਸੀਂ ਉਹ ਪੀਣਾ ਆ ਜੀ। ਤੇ I hope ਤੁਹਾਨੂੰ ਵਧੀਆ ਲੱਗਿਆ ਹੋਊਗਾ ਜੀ ਜਿਹੜੀ ਮੇਰੀ ਅੱਜ ਦੀ ਇਨਫੋਰਮੇਸ਼ਨ ਆ ਮੇਰੀ ਵੀਡੀਓ 'ਚ। ਤੇ ਤੁਸੀਂ ਮੇਰੇ ਜਿਹੜੇ ਭੈਣ ਭਰਾ ਵਾ ਨਾ ਇਹ ਜਿਹੜਾ ਅੱਖਰ ਦਾ ਪੈਂਤੀ ਅੱਖਰੀ ਸ਼ਬਦ ਦਾ ਜਾਪ ਆ, ਤੁਸੀਂ ਇਸ ਦਾ ਸਕਰੀਨਸ਼ਾਟ ਲੈ ਕੇ ਰੱਖ ਲਓ। ਤੇ ਮੈਂ ਇੱਕ ਵਾਰੀ ਫੇਰ ਕਹਿ ਰਹੀ ਹਾਂ, ਤੇ ਜੇ ਤੁਹਾਨੂੰ ਪ੍ਰੋਬਲਮ ਆਊਗੀ ਬੋਲਣ ਦੇ ਵਿੱਚ, ਕਿਵੇਂ ਉਚਾਰਨ ਕਿਵੇਂ ਕਰਨਾ ਜਾਂ ਨਹੀਂ ਪ੍ਰੋਪਰ ਆਉਂਦਾ ਹੋਊਗਾ ਹਨਾ, ਸੋ ਤੁਸੀਂ YouTube ਤੋਂ ਜਾ ਕੇ ਕੋਈ ਵੀ ਵੀਡੀਓ ਦੇ ਰਾਹੀਂ ਤੁਸੀਂ ਇਸ ਸ਼ਬਦ ਦਾ ਉਚਾਰਨ ਕਿਵੇਂ ਕਰਨਾ ਤੁਸੀਂ ਸਿੱਖ ਸਕਦੇ ਹੋ।
ਤੇ ਤੁਸੀਂ ਡੇਲੀ ਜੀ ਇਸ ਸ਼ਬਦ ਦਾ ਜਾਪ ਕਰਨਾ ਸ਼ੁਰੂ ਕਰੋ। ਵਾਹਿਗੁਰੂ ਜੀ ਤੁਹਾਡੀਆਂ ਸਾਰੀਆਂ ਪ੍ਰੋਬਲਮਸ ਹੱਲ ਕਰਨਗੇ। ਤੁਸੀਂ ਬਸ ਨਿਰੰਤਰ ਕਰਕੇ ਦੇਖੋ ਜੀ ਇਸ ਸ਼ਬਦ ਦਾ ਜਾਪ, ਨਾਗਾ ਕੋਈ ਨਹੀਂ ਪਾਉਣਾ। ਜਿਸ ਦਿਨ ਤੁਸੀਂ ਆਰੰਭ ਕਰਨਾ, ਡੇਲੀ ਕਰਨਾ, ਇੱਕ ਸੌ ਗਿਆਰਾਂ ਦਿਨ ਦਾ ਤੁਸੀਂ ਲਗਾਤਾਰ ਕਰਨਾ ਹੀ ਕਰਨਾ ਜੀ ਇਸ ਸ਼ਬਦ ਦਾ ਜਾਪ, ਠੀਕ ਹੈ ਜੀ। ਸੋ ਇਹ ਸੀਗੀ ਜੀ ਸਾਡੀ ਅੱਜ ਦੀ ਵੀਡੀਓ। ਤੁਹਾਨੂੰ ਕਿਵੇਂ ਦੀ ਲੱਗੀ ਪਲੀਜ਼ ਜ਼ਰੂਰ ਦੱਸਣਾ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਤੁਸੀਂ ਲਿਖ ਕੇ ਹਾਜ਼ਰੀ ਲਗਵਾਉਣੀ। ਤੇ ਮਿਲਦੇ ਹਾਂ ਜੀ ਇੱਕ ਨੈਕਸਟ ਵੀਡੀਓ 'ਚ। ਤਦ ਤੱਕ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।